ਬਾਈ ਜੀ,
ਮੱਕੀ ਵੱਢਣ ਵਾਲੇ ਦਾ ਕੀ ਰੇਟ ਆ ਬਾਈ ਜੀ?
ਦਾ ਕੀ ਰੇਟ ਆ ਵੱਢਣ ਵਾਲੇ ਦਾ?
ਮੱਕੀ 275 ਸੀਗਾ ਜੀ, ਆਪਾਂ ਮੇਲੇ 2,65,000 ਰੁਪਏ ਰੇਟ ਲਾਇਆ ਹੋਇਆ ਜੀ। ਇਹ ਜਿੱਦਾਂ ਆਪਣੀ ਮੱਕੀ ਹੋ ਗਈ ਤੇ ਛਟੀਆਂ ਦਾ ਕੁਤਰਾ ਕਰਕੇ ਸਿੱਟਦਾ ਜੀ। ਹਾਂਜੀ।
ਆਪਣੀ ਕਿੱਥੇ ਹੈ ਇਹ ਬਾਈ ਤੁਹਾਡੀ ਡੀਲਰਸ਼ਿਪ?
ਡੀਲਰਸ਼ਿਪ ਆਪਣੀ ਹੈਗੀ ਆ ਸ੍ਰੀ ਮੁਕਤਸਰ ਸਾਹਿਬ, ਬੱਲਮਗੜ੍ਹ ਰੋਡ, ਬੱਲਮਗੜ੍ਹ ਰੋਡ ਤੇ ਆ ਜੀ। ਸ਼ਕਤੀਮਾਨ ਗੋਇਲ ਸੇਲ ਕਾਰਪੋਰੇਸ਼ਨ ਜੀ।
ਇਹਨਾਂ ਨੰਬਰ ਜੀ ਤੁਹਾਡਾ ਬੋਲ ਦਿਓ ਜੀ।
ਨੰਬਰ ਹੈਗਾ ਜੀ 75081 00129।
ਠੀਕ ਹੈ ਜੀ।
ਹਾਂਜੀ।
ਇਸ ਨੰਬਰ ਤੇ ਫੋਨ ਕਰਕੇ ਤੁਹਾਨੂੰ ਸਾਰੇ ਸੰਦਾਂ ਬਾਰੇ ਜਾਣਕਾਰੀ ਲੈ ਸਕਦੇ ਆ?
ਹਾਂ, ਹਾਂਜੀ ਹਾਂਜੀ, ਲੈ ਸਕਦੇ ਜੀ।
ਹੋਰ ਬਾਈ, ਆਹ ਮੱਕੀ ਵੀ ਪਲਾਂਟਰ ਆ ਗਿਆ।
ਹਾਂਜੀ, ਆਪਣਾ ਪਲਾਂਟਰ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ। ਇਹ ਆਪਣਾ ਊਂ ਤਾਂ 595 ਦਾ ਜੀ, ਮੇਲੇ ਕਰਕੇ 575 ਦਾ ਦੇ ਰਹੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਮੌਕੇ ਤੇ ਹੋਰ ਵੀ ਹੋ ਜੂ?
ਹਾਂਜੀ ਹਾਂਜੀ, ਮੌਕੇ ਤੇ ਹੋ ਜਾਂਦਾ ਬਾਕੀ।
ਨੰਬਰ ਬਾਈ ਦੁਬਾਰਾ ਬੋਲ ਦਿਓ।
ਨੰਬਰ ਹੈਗਾ 75081 00129। ਹਾਂਜੀ।
ਬਹਿ ਜਾ, ਖਿੱਚ ਲਾ। ਆ ਬਾਈ, ਸਪਰੇਅ ਵਾਲਾ ਆ ਗਿਆ।
ਹਾਂਜੀ, ਇਹ ਆਪਣਾ ਪ੍ਰੋਟੈਕਟਰ ਆ ਗਿਆ ਸਪਰੇਅ ਵਾਲਾ ਜੀ।
ਠੀਕ ਹੈ ਜੀ।
ਹਾਂਜੀ।
ਇਹਦਾ ਕੀ ਰੇਟ ਆ ਬਾਈ?
ਇਹਦਾ ਆਪਣਾ ਹੈਗਾ ਰੇਟ ਜੀ, ਊਂ ਤਾਂ 16.50 ਦਾ ਜੀ, 16,50,000 ਦਾ ਜੀ। ਮੇਲੇ ਕਰਕੇ 50,000 ਰੁਪਏ ਛੋਟ ਕਰ ਰਹੇ ਆ, ਇਸ ਟਾਈਮ ਹੈਗਾ 16 ਲੱਖ ਦਾ ਜੀ।
16 ਲੱਖ ਦਾ ਕਰ।
ਹਾਂਜੀ।
ਇਹਦੇ ਚ ਬਾਈ ਕਿੰਨਾ ਲੀਟਰ ਪੈ ਜਾਂਦਾ ਪਾਣੀ ਜੀ?
ਇਹ 600 ਲੀਟਰ ਵਾਲਾ ਜੀ।
600 ਲੀਟਰ ਵਾਲਾ ਜੀ?
ਹਾਂਜੀ।
ਸ਼ਕਤੀਮਾਨ ਦਾ ਜੀ?
ਸ਼ਕਤੀਮਾਨ ਦਾ ਜੀ।
ਗਾਰੰਟੀ ਵਾਰੰਟੀ ਹੁੰਦੀ ਹੈ ਕੋਈ ਬਾਈ?
ਹਾਂਜੀ, ਗਾਰੰਟੀ ਵਾਰੰਟੀ ਹੁੰਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਅੱਗੇ ਉਲਟਾਵੇਂ ਹਲ ਆ ਗਈ।
ਹਾਂਜੀ, ਉਲਟਾਵੇਂ ਹਲ ਆ ਗਏ, ਜਿਹਨੂੰ ਆਪਾਂ ਪਲੋ ਕਹਿ ਦਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਇਹਨਾਂ ਦਾ ਰੇਟ ਆ 270 ਜੀ?
ਹਾਂਜੀ, 270 ਹੈ ਜੀ। ਊਂ 290 ਦੇ, ਮੇਲੇ ਕਰਕੇ 270 ਕਰ, 270 ਦੇ ਹੈ ਜੀ।
ਠੀਕ ਹੈ ਜੀ।
ਹਾਂਜੀ। ਆਹ ਆਪਣਾ ਜਿੱਦਾਂ ਸੁਪਰ ਸੀਡਰ ਆ ਗਿਆ ਜੀ।
ਸੁਪਰ ਸੀਡਰ ਆ ਬਾਈ?
ਹਾਂਜੀ, ਇਹ ਆਪਣਾ ਸੁਪਰ ਸੀਡਰ ਆ ਗਿਆ ਜੀ। ਇਹ 8 ਫੁੱਟ ਹੈ ਜੀ।
8 ਫੁੱਟ ਹੈ ਜੀ?
ਹਾਂਜੀ। ਇਹਦਾ ਊਂ ਰੇਟ ਹੈ 2,85,000 ਜੀ। ਮੇਲੇ ਕਰਕੇ ਛੋਟ ਤੇ ਹੈਗਾ 2,70,000 ਰੁਪਏ ਦਾ ਜੀ।
ਠੀਕ ਹੈ ਜੀ।
ਹਾਂਜੀ।
ਆ ਬਾਈ ਰੇਹ ਵਾਲਾ ਆ ਗਿਆ।
ਹਾਂਜੀ, ਬ੍ਰੌਡਕਾਸਟਰ ਆ ਗਿਆ ਆਪਣਾ ਰੇਹ ਵਾਲਾ ਜੀ, ਰੇਹ ਖਿਲਾਰਨ ਵਾਲਾ।
ਠੀਕ ਹੈ ਜੀ।
ਹਾਂਜੀ। ਇਹ ਉਦਾਂ ਹੈਗਾ 52,000 ਰੁਪਏ ਦਾ ਜੀ, ਮੇਲੇ ਕਰਕੇ ਆਪਣੀ ਛੋਟ ਆ, 48,000 ਰੁਪਏ ਦਾ ਦੇ ਰਹੇ ਹਾਂ ਇਸ ਟਾਈਮ ਜੀ।
ਠੀਕ ਹੈ।
ਹਾਂਜੀ।
ਅੱਗੇ ਆ ਬਾਈ ਸ਼ਕਤੀਮਾਨ ਦਾ ਬੇਲਰ ਆ।
ਇਹ ਬੇਲਰ ਆ ਗਿਆ ਸ਼ਕਤੀਮਾਨ ਦਾ ਜੀ। ਹਾਂਜੀ।
ਇਹ ਕਿੰਨੇ ਦਾ ਬਾਈ?
ਇਹ ਊਂ ਰੇਟ ਹੈਗਾ 17,10,000 ਰੁਪਏ ਦਾ ਜੀ। ਤੇ ਮੇਲੇ ਕਰਕੇ 16,75,000 ਰੁਪਏ ਦੇ ਰਹੇ ਹਾਂ ਜੀ, ਪਲੱਸ ਰੈਕ। ਹਾਂਜੀ, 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 ਨਾਲ ਰੈਕ ਆ ਜੀ, 1675 ਜੀ।
ਰੀਪਰ ਦਾ ਕੀ ਰੇਟ ਆ ਬਾਈ?
ਰੀਪਰ ਦਾ ਹੈਗਾ ਰੇਟ 70,000 ਰੁਪਏ ਜੀ। ਇਹਦਾ ਫਿਕਸ ਹੀ ਆ, ਹਾਂਜੀ।
ਨੰਬਰ ਬਾਈ ਦੁਬਾਰਾ ਦੱਸ ਦੇ ਇੱਕ ਵਾਰੀ।
ਨੰਬਰ ਦੱਸ ਦਿੰਦੇ ਆ ਜੀ, 7508100129 ਜੀ।
ਠੀਕ ਹੈ ਬਾਈ।
ਹਾਂਜੀ, ਉਹ ਆਪਣਾ ਰੂਟਾਵੇਟਰ ਆ ਗਿਆ ਜੀ।
ਠੀਕ ਹੈ ਜੀ, ਉਹ ਕਿੰਨੇ ਦਾ ਜੀ?
ਉਹ ਹੈਗਾ ਜੀ 9 ਫੁੱਟੇ ਦਾ ਹੈ, ਰੇਟ 1,65,000 ਰੁਪਏ ਜੀ।
9 ਫੁੱਟ ਦਾ 165 ਹੈ।
ਹਾਂਜੀ।
ਹੈਲੋ, ਇਹਦੀ ਫੋਟੋ, ਇਹਦੀ ਫੋਟੋ ਖਿੱਚੀ ਹੈ। 8 ਫੁੱਟਾ ਕਿੰਨੇ ਦਾ ਜੀ ਇਹ?
8 ਫੁੱਟ ਹੈਗਾ ਜੀ, ਊਂ ਤਾਂ ਆਪਣਾ ਰੇਟ ਹੈ 55 ਜੀ, ਮੇਲੇ ਕਰਕੇ 1,45,000 ਦਾ ਜੀ 8 ਫੁੱਟਾ ਜੀ।
1,45,000 ਦਾ।
ਹਾਂਜੀ।
ਠੀਕ ਹੈ। 7 ਫੁੱਟਾ ਜੀ?
7 ਫੁੱਟਾ ਜੀ, 7 ਫੁੱਟੇ ਰੇਟ ਵੀ ਕਮ ਹੋ ਜਾਊਗਾ ਜੀ, ਘੱਟ ਹੋ ਜਾਊਗਾ ਯਾਨੀ ਕਿ।
ਠੀਕ ਹੈ ਜੀ।
ਹਾਂਜੀ, ਇਹ ਸੈਮੀ ਚੈਂਪੀਅਨ ਪਲੱਸ ਹੈ ਜੀ, ਟੌਪ ਮਾਡਲ ਆਪਣਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ।
ਚਲੋ ਠੀਕ ਹੈ, ਧੰਨਵਾਦ ਜੀ।
ਧੰਨਵਾਦ ਬਾਈ, ਠੀਕ ਹੈ।